ਦੋਸਤੋ ਬੀਤੇ ਕੁਝ ਦਿਨ ਪਹਿਲਾਂ ਸੈਂਟਰਲ ਜੇਲ ਦਿਬਰੂਗੜ ਅਸਾਮ ਵਿਖੇ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਰੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਹੋਈ ਸੀ ਉਸ ਤੋਂ ਬਾਅਦ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੋ ਜੇਲ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ ਵੀ ਜੋ ਗੱਲਬਾਤ ਹੋਈ ਸੀ ਤੇ ਅੱਜ ਬੀਬੀ ਕਿਰਨਦੀਪ ਕੌਰ ਭਾਈ ਅਮਰਿਤਪਾਲ ਸਿੰਘ ਨੂੰ ਜੋ ਜੇਲ ਵਿਖੇ ਮਿਲਣ ਗਏ ਸੀ ਅਤੇ ਉਹਨਾਂ ਦੇ ਹੱਥ ਜੋ ਭਾਈ ਅਮਰਿਤਪਾਲ ਸਿੰਘ ਨੇ ਸਮੁੱਚੇ ਪੰਜਾਬ ਵਾਸੀਆਂ ਦੇ ਸਮਖਸ਼ ਇੱਕ ਬੇਨਤੀ ਇੱਕ ਸੰਦੇਸ਼ ਭੇਜਿਆ ਹੈ ਕਿ ਬੜੀ ਛੇਤੀ ਆਉਣ ਵਾਲੇ 15 20 ਦਿਨਾਂ ਦੇ ਵਿੱਚ ਜੋ ਭਾਈ ਅਮਰਿਤਪਾਲ ਸਿੰਘ ਦੇ ਸਾਥੀ ਨੇ ਜਿਹੜੇ 10 ਸਾਥੀ ਸੈਂਟਰਲ ਜੇਲ ਦਿਬੜੂਗੜ ਅਸਾਮ ਵਿਖੇ ਨੇ ਅਤੇ 30 ਤੋਂ 35 ਸਾਥੀ ਜੋ ਸੈਂਟਰਲ ਜੇਲ ਅੰਮ੍ਰਿਤਸਰ ਵਿਖੇ ਨੇ ਉਨ੍ਹਾਂ ਵੱਲੋਂ ਇੱਕ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੇ ਹੱਕ ਹਕੂਕਾਂ ਦੇ ਲਈ ਤੇ ਪੰਜਾਬ ਵਾਸੀਆਂ ਦੀ ਸੇਵਾ ਦੇ ਲਈ ਇੱਕ ਲੋਕ ਲਹਿਰ ਇੱਕ ਪੰਥਕ ਧਿਰ ਇੱਕ ਖੇਤਰੀ ਧਿਰ ਦਾ ਆਗਾਜ਼ ਹੋਣ ਜਾ ਰਿਹਾ ਹੈ ਐਲਾਨ ਹੋਣ ਜਾ ਰਿਹਾ ਹੈ ਤੇ ਇੱਕ ਬੇਨਤੀ ਹੈ ਜਿੰਨੇ ਵੀ ਜੋ ਸਮਾਜ ਸੇਵੀ ਨੇ ਪੰਜਾਬ ਦੇ ਵਿੱਚ ਜੋ ਪੰਜਾਬ ਅਤੇ ਪੰਥ ਦੀ ਗੱਲ ਕਰਨ ਵਾਲੇ ਜਿੰਨੇ ਵੀ ਕਿਸਾਨ ਆਗੂ ਨੇ ਤੇ ਜਿੰਨੀਆਂ ਵੀ ਹੋਰ ਖੇਤਰੀ ਧਿਰਾਂ ਨੇ ਪੰਥਕ ਧਿਰਾਂ ਨੇ ਪੰਜਾਬ ਦੇ ਵਿੱਚ ਜੋ ਨਿਰੰਤਰ ਪੰਜਾਬ ਅਤੇ ਪੰਥ ਦੇ ਹੱਕਾਂ ਦੇ ਲਈ ਜੋ ਸੰਘਰਸ਼ ਕਰਦੇ ਆ ਰਹੇ ਜੋ ਪੰਜਾਬ ਦੇ ਹਿੱਤ ਦੇ ਵਿੱਚ ਨਿਰੰਤਰ ਜੋ ਭੁੱਤ ਦੇ ਆ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਇਸ ਲੋਕ ਲਹਿਰ ਦਾ ਹਿੱਸਾ ਬਣੀਏ ਮੈਨੂੰ ਇਸ ਲੋਕ ਲੈਚ ਬਹੁਤ ਯਕੀਨ ਹੈ ਉਸ ਦਾ ਕਾਰਨ ਇਹ ਹੈ ਵੀ ਇਸ ਪੰਥਕ ਧਿਰ ਦਾ ਆਗਾਜ਼ ਇਸ ਖੇਤਰੀ ਧਿਰ ਦਾ ਆਗਾਜ਼ 21ਵੀਂ ਸਦੀ ਦੇ ਵਿੱਚ ਉਹ ਲੋਕ ਕਰਨ ਜਾ ਰਹੇ ਨੇ ਜਿਹੜੇ ਇਸ ਸਮੇਂ ਪੰਜਾਬ ਦੇ ਹੱਕਾਂ ਦੇ ਲਈ ਕੌਮ ਦੇ ਹੱਕਾਂ ਦੇ ਲਈ ਜੋ ਕਾਲੇ ਪਾਣੀ ਦੀ ਜੇਹਲ ਹੈ ਦਿਬੜੂਗੜ ਵਿਖੇ ਘੱਟ ਰਹੇ ਤਾਂ ਸੰਘਰਸ਼ੀ ਲੋਕਾਂ ਵੱਲੋਂ ਇਹ ਜੋ 호ਕਾ ਦਿੱਤਾ ਜਾ ਰਿਹਾ ਹੈ ਇਹ ਸਿਨੇਮਰ ਬੇਨਤੀ ਹੈ ਜੋ ਕੀਤੀ ਜਾ ਰਹੀ ਹੈ ਤਾਂ ਇਸ ਸਾਰੇ ਦੇ ਸੰਦਰਭ ਦੇ ਵਿੱਚ ਜੋ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਰੇ ਸਾਥੀ ਇੱਕ ਅਫੀਸ਼ੀਅਲ ਪ੍ਰੋਸੀਜਰ ਦੇ ਥਰੂ ਜੋ ਜੇਲ੍ਹ ਦੇ ਵਿੱਚੋਂ ਇੱਕ ਜੋ ਸੰਦੇਸ਼ ਇੱਕ ਜੋ ਮਤਾ ਵੀ ਜਾਰੀ ਕਰਨਗੇ ਇਸ ਸਾਰੀ ਇਸ ਪੋਲਿਟিক্যাল ਪਾਰਟੀ ਦਾ ਇੱਕ ਸੰਵਿਧਾਨ ਹੋਵੇਗਾ ਹਰੇਕ ਬੰਦੇ ਨੂੰ ਉੱਥੇ ਸਤਕਾਰ ਦਿੱਤਾ ਜਾਵੇਗਾ ਇੱਕ ਮੈਂ ਕਹੂੰਗਾ ਵਾਕਈ ਪੰਜਾਬ ਦੇ ਆਮ ਲੋਕਾਂ ਦੀ ਆਮ ਆਦਮੀਆਂ ਦੀ ਜਿਹੜੀ ਇਹ ਧਿਰ ਹੈ ਇਹ ਨੁਮਾਇੰਦਗੀ ਕਰੇ ਤੁਹਾਡਾ ਛੋਟੇ ਤੋਂ ਛੋਟਾ ਜਿਹੜਾ ਮਸਲਾ ਹੈ ਤੇ ਜਿਹੜੀ ਤੁਹਾਡੇ ਵੱਡੇ ਤੋਂ ਵੱਡੇ ਹੱਕ ਦੀ ਗੱਲ ਹੈ ਉਹ ਇਹ ਧਿਰ ਕਰੇਗੀ